ਤਿੰਨ ਕੱਟ ਢਿੱਡ ਤੇ ਪਏ ਹੋਏ ਨੇ, ਦੋ ਕੱਟ ਸਿਰ 'ਚ ਨੇ, ਡੋਲਾ ਪੂਰਾ ਹੀ ਨਾਲੋਂ ਲੱਥ ਗਿਆ, ਹੱਡੀ ਬਾਹਰ ਦਿਖਦੀ ਪਈ ਆ ਤੇ ਜ਼ਿਆਦਾ ਸੀਰੀਅਸ ਨੇ। ਬਾਕੀ ਕੇਅਰ ਇਹ ਕਰ ਨਹੀਂ ਰਹੇ। ਜਦੋਂ ਦੇ ਆਏ ਦੇ ਘੰਟਾ ਹੋ ਗਿਆ, ਇਹਨਾਂ ਨੇ ਕੋਈ ਦੇਖਭਾਲ ਨਹੀਂ ਕੀਤੀ, ਕੁਛ ਨਹੀਂ। ਜੇ ਡਾਕਟਰਾਂ ਕੋਲ ਜਾਂਦੇ ਆ, ਉਹ ਵੀ ਕਹਿਣਗੇ ਚਲੋ ਬਾਹਰ। ਅਸੀਂ ਕਿਹਾ ਕਿ ਸਾਡਾ ਪੇਸ਼ੈਂਟ ਜ਼ਿਆਦਾ ਸੀਰੀਅਸ ਹੈਗਾ, ਇਹਨਾਂ ਨੇ ਕੋਈ ਗੱਲ ਨਹੀਂ ਸਾਡੀ ਸੁਣੀ।
ਤੇ ਉਹ ਡਾਕਟਰ ਖੜੇ ਹੋਏ ਆ, ਉਹ ਇੱਕ ਕੰਨ ਨਾਲ ਫੋਨ ਲਾ ਕੇ ਉਧਰ ਨੂੰ ਫਿਰੀ ਜਾਂਦਾ, ਦੂਜਾ ਇੱਧਰ ਗੇੜੇ ਕੱਢੀ ਜਾਂਦਾ। ਜੇ ਉਹਨੂੰ ਕਹਿੰਦੇ ਆ ਕਿ ਵੀਰੇ, ਅਸੀਂ ਇੰਨੀ ਦੇਰ ਹੋ ਗਿਆ ਅਸੀਂ ਇੱਥੇ ਖੜੇ ਆ, ਕਿ ਸਾਡੀ ਐਮਐਲਆਰ ਕੱਟੋ ਜਾਂ ਕੁਛ, ਅਗਲਾ ਕਹਿੰਦਾ, ਸਿੱਧਾ ਹੀ ਅਗਲਾ ਜਵਾਬ ਦਿੰਦਾ, ਅਗਲਾ ਕਹਿੰਦਾ ਪ੍ਰਾਈਵੇਟ ਕਰਾ ਲਓ। ਹੁਣ ਅਗਲਿਆਂ ਨੂੰ ਇੰਨੀ ਦੇਰ ਹੋ ਗਿਆ ਕਹਿੰਦੇ ਕਿ ਕੋਈ ਵੀਰੇ ਉੱਧਰ ਸੀਰੀਅਸ ਪੇਸ਼ੈਂਟ ਆ, ਸੀਰੀਅਸ ਪੇਸ਼ੈਂਟ ਆ, ਕੋਈ ਗੱਲਬਾਤ ਹੀ ਨਹੀਂ ਹੈਗੀ। ਅੱਗੋਂ ਜੇ ਜ਼ਿਆਦਾ ਕਹਿੰਦੇ, ਅਗਲਾ ਧੱਕੇ ਮਾਰ ਕੇ ਅਗਲਾ ਕਹਿੰਦਾ ਬਾਹਰ ਖੜੋ ਜੀ, ਬਾਹਰ ਖੜੋ। ਜਿਹੜੀ ਇਹਨਾਂ ਨੇ ਸਰਕਾਰੀ ਸਿਕਿਉਰਿਟੀ ਮੁਲਾਜ਼ਮ ਰੱਖਿਆ ਵਾ, ਉਹ ਸਾਨੂੰ ਅੱਗੋਂ ਟੁੱਟ ਕੇ ਪੈ ਜਾਂਦੇ ਆ।
ਕੀ ਕਹਿ ਰਿਹਾ ਉਹ ਮੁਲਾਜ਼ਮ, ਕੀ ਕਹਿ ਰਿਹਾ?
ਉਹ ਅੱਗੋਂ ਕਹਿੰਦਾ ਪਿੱਛੇ ਹਟ ਕੇ ਗੱਲ ਕਰੋ, ਪਿੱਛੇ ਹਟ ਕੇ ਗੱਲ ਕਰੋ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। Ludhiana ਸਿਵਲ ਹਸਪਤਾਲ ਦੇ ਵਿੱਚ ਖੜੇ ਹਾਂ। ਆਏ ਗਏ ਦਿਨ ਸੁਰਖੀਆਂ ਦੇ ਵਿੱਚ ਨਜ਼ਰ ਆਇਆ ਹੋਇਆ ਦਿਖਾਈ ਦਿੰਦਾ ਹੋਇਆ ਸਿਵਲ ਹਸਪਤਾਲ। ਅੱਜ ਇਹੋ ਜਿਹਾ ਮਾਮਲਾ, ਇੱਕ ਇਹ ਮਾਮਲਾ ਸਾਹਮਣੇ ਆਇਆ ਹੈ ਕਿ ਜਿੱਥੇ ਕਿ ਇੱਕ ਵਿਅਕਤੀ ਆਪਣੇ ਪੇਸ਼ੈਂਟ ਨੂੰ ਇੱਥੇ ਲੈ ਕੇ ਆਂਦਾ, ਦਾਖਲ ਕਰਾਉਣ ਦਾ, ਬੜਾ ਸੀਰੀਅਸ ਜਿਹੜਾ ਕਿ ਉਹਨਾਂ ਵੱਲੋਂ ਦੱਸਿਆ ਜਾ ਰਿਹਾ। ਜਾਣਕਾਰੀ ਲੈ ਲੈਂਦੇ ਹਾਂ। ਭਾਈ, ਕੀ ਨਾਮ ਹੈ ਤੁਹਾਡਾ?
ਸਰ, ਰਵੀ।
ਰਵੀ, ਰਵੀ, ਕੀ ਹੋਇਆ ਕੀ ਹੈ?
ਸਰ, ਆਪਣਾ ਇੱਕ ਪੇਸ਼ੈਂਟ ਸੀਰੀਅਸ ਬੈਠਾ ਵਾ, ਡਾਕਟਰ ਆਪਣੀ ਆਪਣੀ ਕੇਅਰ ਕੋਈ ਕਰਦੇ ਨਹੀਂ ਪਏ, ਆਪਣੇ ਆਪਣੇ ਧਿਆਨ ਲੱਗੇ ਹੋਏ। ਜੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਅੱਗੋਂ ਸਾਨੂੰ ਕਹਿੰਦੇ ਇੱਕ ਪੇਸ਼ੈਂਟ ਕੋਲੇ ਖੜੋ, ਬਾਕੀ ਬਾਹਰ ਜਾਓ। ਪੇਸ਼ੈਂਟ ਸਾਡਾ ਐਮਰਜੈਂਸੀ ਆ, ਕੱਲ ਨੂੰ ਉਹਨੂੰ ਕੋਈ ਗੱਲਬਾਤ ਹੋ ਜੇ ਕੋਈ। ਆਪਣੇ ਕੰਨਾਂ ਨਾਲ ਫੋਨ ਲਾ ਕੇ ਆਪਣੀ ਆਪਣੀ ਸਾਈਡ ਤੇ ਖੜੇ ਆ। ਦੂਜੇ ਪੇਸ਼ੈਂਟ ਦੀ ਅਸੀਂ ਐਮਐਲਆਰ ਕਟਾਉਣ ਲਈ 2 ਘੰਟੇ ਹੋ ਗਿਆ ਖੜੇ ਹੋਏ। ਅੱਗੋਂ ਜੇ ਕਹਿੰਦੇ ਆ, ਅੱਗੋਂ ਕਹਿੰਦੇ ਪ੍ਰਾਈਵੇਟ ਜਾ ਕੇ ਕਰਾ ਲਓ। ਜੇ ਅਸੀਂ ਪ੍ਰਾਈਵੇਟ ਆ ਜੀ ਧੱਕੇ ਖਾਣੇ, ਅਸੀਂ ਇੱਥੇ ਕੀ ਕਰਨ ਆਉਣਾ, ਦੱਸੋ?
ਕੀ ਨਾਮ ਕੀ ਹੈ ਪੇਸ਼ੈਂਟ ਦਾ ਤੇ ਹੋਇਆ ਕੀ ਹੈ?
ਪੇਸ਼ੈਂਟ ਦਾ ਨਾਮ ਤਾਂ ਇੱਧਰ ਗੁਰਵਿੰਦਰ ਸਿੰਘ ਆ ਤੇ ਉੱਧਰ ਆਪਣਾ ਤੰਨੂ, ਤੰਨੂ ਪੇਸ਼ੈਂਟ ਦਾ ਨਾਮ ਹੈ। ਉਧਰ ਉਹ ਸੀਰੀਅਸ 'ਚ ਬੈਠਾ, ਦੂਜੀ ਐਮਐਲਆਰ ਕਟਾਉਣ ਲਈ ਖੜੇ ਆ, ਕੋਈ ਕੇਅਰ ਹੀ ਨਹੀਂ ਹੈਗੀ। ਜੇ ਕਹਿੰਦੇ ਆ ਤਾਂ ਅੱਗੋਂ ਕਹਿੰਦੇ ਪ੍ਰਾਈਵੇਟ ਕਰਾ ਲਓ।
ਨਹੀਂ, ਹੋਇਆ ਕੀ ਹੈ ਪੇਸ਼ੈਂਟ ਦੇ ਨਾਲ? ਕੀ ਵਾਪਰਾ, ਭਾਣਾ ਵਾਪਰਾ?
ਪੇਸ਼ੈਂਟ ਨਾਲ ਲੜਾਈ ਝਗੜਾ ਹੋਇਆ ਤੇ ਲੜਾਈ ਆਪਣਾ ਬੱਸ ਸਟੈਂਡ। ਹਾਂਜੀ।
ਕਿੰਨੇ, ਕੌਣ ਸੀਗੇ ਮੁੰਡੇ? ਮੁੰਡੇ ਸੀਗੇ, ਕੋਈ ਰੰਜਿਸ਼ ਸੀ ਜਾਂ ਕੀ ਸੀ?
ਉਹ ਆਪਾਂ ਨੂੰ ਹਲੇ ਗੱਲ ਦਾ ਨਹੀਂ ਪਤਾ, ਪੇਸ਼ੈਂਟ ਨੂੰ ਹੋਸ਼ ਆਂਦੀ, ਪੇਸ਼ੈਂਟ ਆਪੇ ਦੱਸ ਦਿੰਦਾ ਇੰਨੀ ਗੱਲ ਤਾਂ। ਹਾਂਜੀ।
ਤੇ ਹੁਣ ਪ੍ਰਸ਼ਾਸਨ ਅੰਦਰ ਦਾ ਕੀ ਕਹਿ ਰਿਹਾ ਵਾ ਡਾਕਟਰ?
ਅੰਦਰ ਜੇ ਕੋਈ ਗੱਲ ਕਰਦੇ ਆ ਕਿ ਹਾਂ ਬਈ ਪੇਸ਼ੈਂਟ ਦੀ ਜਾਂਚ ਬੀਂਚ ਕਰੋ, ਅੱਗੋਂ ਕਹਿੰਦੇ ਪ੍ਰਾਈਵੇਟ ਕਰਾ ਲਓ ਜੇ ਤੁਹਾਨੂੰ ਜ਼ਿਆਦਾ ਹੀ ਹੈ ਤਾਂ। ਜੇ ਇਹੀ ਇੱਥੇ ਸਰਕਾਰੀ 'ਚ ਇਹ ਹਾਲ ਹੋਣ ਲੱਗ ਗਿਆ ਤਾਂ ਫਿਰ ਬੰਦਾ ਕਿੱਥੇ ਜਾਊਗਾ, ਦੱਸੋ?
ਨਹੀਂ, ਐਸਐਮਓ ਮੈਡਮ ਨਾਲ ਗੱਲਬਾਤ ਕੀਤੀ ਤੁਸੀਂ ਜਿਹੜੇ ਅੰਦਰ ਡਾਕਟਰ ਰੂਮ?
ਮੈਡਮ ਨਾਲ ਨਹੀਂ ਕੀਤੀ, ਉਹ ਡਾਕਟਰ ਖੜੇ ਹੋਏ ਆ, ਉਹ ਇੱਕ ਕੰਨ ਨਾਲ ਫੋਨ ਲਾ ਕੇ ਉਧਰ ਨੂੰ ਫਿਰੀ ਜਾਂਦਾ, ਦੂਜਾ ਇੱਧਰ ਗੇੜੇ ਕੱਢੀ ਜਾਂਦਾ। ਜੇ ਉਹਨੂੰ ਕਹਿੰਦੇ ਆ ਕਿ ਵੀਰੇ, ਅਸੀਂ ਇੰਨੀ ਦੇਰ ਹੋ ਗਿਆ ਅਸੀਂ ਇੱਥੇ ਖੜੇ ਆ, ਕਿ ਸਾਡੀ ਐਮਐਲਆਰ ਕੱਟੋ ਜਾਂ ਕੁਛ, ਅਗਲਾ ਕਹਿੰਦਾ, ਸਿੱਧਾ ਹੀ ਅਗਲਾ ਜਵਾਬ ਦਿੰਦਾ, ਅਗਲਾ ਕਹਿੰਦਾ ਪ੍ਰਾਈਵੇਟ ਕਰਾ ਲਓ। ਜਿਹੜੀ ਇਹਨਾਂ ਨੇ ਸਰਕਾਰੀ ਸਿਕਿਉਰਿਟੀ ਮੁਲਾਜ਼ਮ ਰੱਖਿਆ ਵਾ, ਉਹ ਸਾਨੂੰ ਅੱਗੋਂ ਟੁੱਟ ਕੇ ਪੈ ਜਾਂਦੇ ਆ।
ਕੀ ਕਹਿ ਰਿਹਾ ਉਹ ਮੁਲਾਜ਼ਮ, ਕੀ ਕਹਿ ਰਿਹਾ?
ਉਹ ਅੱਗੋਂ ਕਹਿੰਦਾ ਪਿੱਛੇ ਹਟ ਕੇ ਗੱਲ ਕਰੋ, ਪਿੱਛੇ ਹਟ ਕੇ ਗੱਲ ਕਰੋ। ਇਹ ਕੋਈ ਗੱਲ ਆ?
ਇੱਦਾਂ ਦੀ ਕੋਈ ਮਿਸਬੀਹੇਵ?
ਹਾਂਜੀ, ਮਿਸਬੀਹੇਵ ਗੱਲ ਕਰਦਾ ਪਿਆ। ਜੇ ਅਗਲੇ ਨਾਲ ਉੱਚੀ ਨੀਵੀਂ ਆਵਾਜ਼ 'ਚ ਗੱਲ ਕਰਦੇ, ਅਗਲਾ ਗੱਲ ਬਾਤ ਹੀ ਨਹੀਂ ਸੁਣਦਾ ਅੱਗੋਂ ਮੁੜੇ।
ਸੋ ਬਿਲਕੁਲ ਕਿਤੇ ਨਾ ਕਿਤੇ ਸਿਵਲ ਹਸਪਤਾਲ ਦਾ ਪ੍ਰਸ਼ਾਸਨ ਜਿਹੜਾ ਕਿ ਅਣਗਹਿਲੀ ਵਰਤਦਾ ਦਿਖਾਈ ਦੇ ਰਿਹਾ ਹੈ ਤੇ ਜਿਹੜੇ ਕਿ ਇੱਥੇ ਇਲਾਜ ਕਰਾਉਣ ਆਉਂਦੇ ਨੇ ਮਰੀਜ਼ ਨੂੰ ਲੈ ਕੇ ਆਉਂਦੇ, ਮਰੀਜ਼ ਨੂੰ ਜਿਹੜਾ ਕਿ ਇਲਾਜ ਨਹੀਂ ਦਿੱਤਾ ਜਾ ਰਿਹਾ, ਚੰਗੀ ਤਰ੍ਹਾਂ ਟ੍ਰੀਟਮੈਂਟ ਨਹੀਂ ਦਿੱਤੀ ਜਾ ਰਹੀ ਤੇ ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਮਿਸਬਿਹੇਵ ਵੀ ਕੀਤਾ ਜਾ ਰਿਹਾ ਇਹਨਾਂ ਦੇ ਨਾਲ ਤੇ ਇਹਨਾਂ ਦੇ ਨਾਲ, ਵਿਅਕਤੀ ਦੇ ਨਾਲ ਤੇ ਹੋਰ ਵੀ ਜਿਹੜਾ ਕੀ ਹੈ ਜਿਹੜੇ ਅੰਦਰ ਗਾਰਡ ਨੇ, ਸਿਕਿਉਰਿਟੀ ਗਾਰਡ ਨੇ, ਉਹਨਾਂ ਦੇ ਵੱਲੋਂ ਜਿਹੜੇ ਕੀ ਹੈ ਧੱਕੇ ਮਾਰੇ ਜਾ ਰਹੇ ਹੈ। ਸਿਵਲ ਹਸਪਤਾਲ, ਸਿਵਲ ਦਾ, Ludhiana ਦਾ ਸਭ ਤੋਂ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕੀ ਹੈ ਧੱਕੇ ਮਾਰੇ ਜਾ ਰਹੇ ਆਏ ਗਏ ਪੇਸ਼ੈਂਟਾਂ ਨੂੰ ਤੇ ਜੇਕਰ ਪੇਸ਼ੈਂਟਾਂ ਨੂੰ ਧੱਕੇ ਹੀ ਮਾਰਾਂਗੇ ਤੇ ਇਲਾਜ ਕਿੱਦਾਂ ਹੋਏਗਾ ਤੇ ਇੱਦਾਂ ਕਿੱਥੇ ਸੁਣਵਾਈ ਹੋਏਗੀ? ਕਿੱਥੇ ਜਾ ਕੇ ਇਹ ਆਪਣਾ ਇਲਾਜ ਕਰਾਉਣ? ਜੇਕਰ ਪ੍ਰਾਈਵੇਟ ਤੇ ਜਾ ਕੇ ਇਲਾਜ ਕਰਾਉਂਦੇ ਤੇ ਇਹਨਾਂ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਗਰੀਬ ਬੰਦਾ ਆਪਣਾ ਜਿਹੜਾ ਕੀ ਹੈ ਪ੍ਰਾਈਵੇਟ 'ਚ ਜਾ ਕੇ ਇੰਨਾ ਇਲਾਜ ਨਹੀਂ ਕਰਾ ਸਕਦਾ, ਤੇ ਇਹ ਵਿਚਾਰੇ ਹੁਣ ਕਿੱਥੇ ਹੀ ਜਾਣ? ਇਹ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਇਸ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਡਾਕਟਰਾਂ ਦੇ, ਜਿਹੜਾ ਕਿ ਮਿਸਬਿਹੇਵ ਕਰ ਰਹੇ ਨੇ, ਤੇ ਗਾਰਡ ਤੇ ਜਿਹੜਾ ਕਿ ਪੇਸ਼ੈਂਟ ਆਵੇ ਤੇ ਉਸ ਨੂੰ ਚੰਗੀ ਤਰ੍ਹਾਂ ਟ੍ਰੀਟਮੈਂਟ ਦਿੱਤੀ ਜਾਵੇ।
ਅਸੀਂ ਮੇਰੇ ਘਰ ਵਾਲੇ ਦੀ ਕਿਸੇ ਨਾਲ ਲੜਾਈ ਹੋ ਗਈ ਸੀਗੀ, ਉਹ ਬਾਹਰ ਗਏ ਸੀਗੇ, ਤਰੁਣ ਦਾ ਨਾਮ ਆ।
ਕੀ ਨਾਮ ਹੈ? ਅੱਛਾ।
ਬਾਹਰ ਗਏ ਸੀਗੇ ਤੇ ਉਹ ਮੁੰਡਾ ਇੱਕ ਲੈ ਕੇ ਆਇਆ, ਕਹਿੰਦੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਨੇ।
ਅੱਛਾ।
ਤੇ ਇਹਨਾਂ ਨੇ ਮਤਲਬ ਵੀ ਜਦੋਂ ਦੇ ਆਏ ਦੇ ਘੰਟਾ ਹੋ ਗਿਆ, ਇਹਨਾਂ ਨੇ ਕੋਈ ਦੇਖਭਾਲ ਨਹੀਂ ਕੀਤੀ, ਕੁਛ ਨਹੀਂ। ਜੇ ਡਾਕਟਰਾਂ ਕੋਲ ਜਾਂਦੇ ਆ, ਉਹ ਵੀ ਕਹਿਣਗੇ ਚਲੋ ਬਾਹਰ। ਅਸੀਂ ਕਿਹਾ ਕਿ ਸਾਡਾ ਪੇਸ਼ੈਂਟ ਜ਼ਿਆਦਾ ਸੀਰੀਅਸ ਹੈਗਾ, ਇਹਨਾਂ ਨੇ ਕੋਈ ਗੱਲ ਨਹੀਂ ਸਾਡੀ ਸੁਣੀ। ਇਹ ਹੁਣ ਆ ਕੇ ਟਾਂਕੇ ਲਾਉਣ ਲੱਗੇ ਨੇ, ਉਹ ਵੀ ਨਹੀਂ ਲਾਉਂਦੇ ਪਏ। ਉਹ ਵੀ ਟਾਂਕੇ ਛੱਡ ਕੇ ਰਾਹ 'ਚ ਹੀ ਤੇ ਫੇਰ ਚਲੇ ਗਏ ਨੇ ਦੂਜਾ ਪੇਸ਼ੈਂਟ ਦੇਖਣ।
ਹੁਣ ਤਾਂ ਸਮਾਂ ਹੋ ਗਿਆ ਪੇਸ਼ੈਂਟ ਨੂੰ।
1.5 ਘੰਟਾ ਹੋ ਗਿਆ ਪੂਰਾ।
ਤੇ ਕੀ ਰੰਜਿਸ਼ ਸੀ ਜਿਹਦੇ ਨਾਲ ਲੜਾਈ ਹੋਈ?
ਰੰਜਿਸ਼ ਕੋਈ ਵੀ ਨਹੀਂ ਸੀਗੀ ਹੈਗੀ।
ਕੌਣ ਆ ਹਮਲਾ ਕਰਨ ਵਾਲਾ?
ਇੱਥੇ ਦੇ ਹੀ ਨੇ, ਬੱਸ ਸਟੈਂਡ ਦੇ ਕੋਲ ਦੇ ਹੀ ਨੇ ਮੁੰਡੇ।
ਕੋਈ ਤਾਂ ਕਾਰਨ ਹੋਊਗਾ ਨਾ ਹਮਲੇ ਦਾ, ਏਦਾਂ ਕਿਸੇ ਨੂੰ ਕੋਈ ਮਾਰਦਾ ਨਹੀਂ।
ਨਹੀਂ, ਉੱਦਾਂ ਹੀ ਮਾੜੀ ਮੋਟੀ ਜਿਸ ਤਰ੍ਹਾਂ ਬੈਠੇ ਬੁੱਠੇ, ਜਿੱਦਾਂ ਲੰਘ ਰਿਹਾ ਸੀਗਾ, ਉਹ ਪੈਰੀ ਹੱਥ ਲਗਾ ਰਿਹਾ ਸੀ ਉਹਦੇ। ਉਹ ਕਹਿੰਦਾ ਵੱਡੇ ਭਰਾਵਾਂ 'ਚ ਚੰਗਾ ਨਹੀਂ ਲੱਗਦਾ। ਇੱਥੋਂ ਹੀ ਉਹਨਾਂ ਨੇ ਦਾਰੂ ਪੀਤੀ ਹੋਈ ਸੀਗੀ ਤੇ ਉਹਨਾਂ ਨੇ ਸੱਟਾਂ ਮਾਰ ਇਹੀ ਲਾ ਰਹੇ ਸੀਗੇ, ਉਹ ਮੁੰਡਾ ਇਹਦਾ ਦੋਸਤ ਲਾ ਰਿਹਾ ਸੀਗਾ।
ਪੈਰੀ ਹੱਥ ਕੌਣ ਲਾ ਰਿਹਾ ਸੀ? ਤਰੁਣ।
ਉਹ ਕਹਿੰਦਾ ਵੱਡੇ ਭਰਾਵਾਂ 'ਚ ਚੰਗਾ ਨਹੀਂ ਲੱਗਦਾ।
ਅੱਛਾ। ਅੱਛਾ।
ਬਸ ਇੱਥੋਂ ਹੀ ਮਾੜੀ ਮੋਟੀ ਗੱਲ ਹੋਈ, ਉਹਨਾਂ ਨੇ ਦਾਰੂ ਪੀਤੀ ਦੀ ਸੀ, ਉਹਨਾਂ ਕੋਲ ਉਸਤਰੇ ਸੀਗੇ, ਦਾਤ ਸੀਗੇ, ਉਹਨਾਂ ਨੇ ਮਾਰਤੇ ਇਹਨਾਂ ਦੇ।
ਅੱਛਾ।
ਤੇ ਆ ਮੁੰਡੇ ਛੱਡਣ ਆਏ ਸੀਗੇ ਗਲੀ ਦੇ ਬਾਹਰ, ਉਹਨੇ ਸਿਰਫ ਇੱਕੋ ਮੁੰਡੇ ਦਾ ਨਾਮ ਲਿਆ ਸੀਗਾ।
ਅੱਛਾ।
ਹਾਂ, ਇੱਕ ਮੁੰਡੇ ਦਾ ਨਾਮ ਲਿਆ ਸੀ, ਕੀ ਸੀ ਉਹਦਾ ਨਾਮ?
ਤੇ ਹੁਣ ਕਿੱਥੇ ਵੱਜੀ ਉਹਦੇ ਵੱਜੀ?
ਆਜ਼ਾਦੀ ਸੀਗਾ ਮੁੰਡੇ ਦਾ।
ਤੁਹਾਡੇ ਹਸਬੰਡ ਦੇ ਲੱਗੀਆਂ ਕਿ?
ਤਿੰਨ ਕੱਟ ਢਿੱਡ ਤੇ ਪਏ ਹੋਏ ਨੇ, ਦੋ ਕੱਟ ਸਿਰ 'ਚ ਨੇ, ਡੋਲਾ ਪੂਰਾ ਹੀ ਨਾਲੋਂ ਲੱਥ ਗਿਆ, ਹੱਡੀ ਬਾਹਰ ਦਿਖਦੀ ਪਈ ਆ ਤੇ ਜ਼ਿਆਦਾ ਸੀਰੀਅਸ ਨੇ। ਬਾਕੀ ਕੇਅਰ ਇਹ ਕਰ ਨਹੀਂ ਰਹੇ।
ਤੇ ਡਾਕਟਰਾਂ ਨੇ ਕੁਝ ਦੱਸਿਆ ਆਪਣੇ ਵੱਲੋਂ ਹਲੇ?
ਹਾਲੇ ਕੁਛ ਨਹੀਂ ਦੱਸ ਰਹੇ। ਕਦੇ ਕਹਿੰਦੇ ਜੇ ਟਾਂਕੇ ਲੱਗ ਗਏ ਪਰਚਾ ਨਹੀਂ ਹੋਣਾ, ਤੇ ਜੇ ਟਾਂਕਿਆਂ ਤੋਂ ਬਿਨਾਂ ਤੇ ਸਾਨੂੰ ਹੁਣ ਦੱਸਣਗੇ ਕੁਛ ਅਸੀਂ ਫੇਰ ਹੀ, ਸਾਨੂੰ ਕੀ ਪਤਾ ਕਿ ਪਰਚਾ ਕਿੱਦਾਂ ਕਰਵਾਉਣਾ ਕਿੱਦਾਂ ਨਹੀਂ। ਹੁਣ ਟਾਂਕੇ ਲਾ ਰਹੇ ਨੇ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਹਲੇ?
ਹਾਲੇ ਨਹੀਂ ਜੀ, ਸੀਰੀਅਸ ਹੀ ਬਹੁਤ ਸੀਗਾ।
ਕਿਹੜੀ ਜਗ੍ਹਾ ਇਹ ਲੜਾਈ ਹੋਈ?
ਇਹ ਬੱਸ ਸਟੈਂਡ ਦੇ ਕੋਲ।
ਰਵੀ, ਕੀ ਲੱਗਦਾ ਹੈ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਆਂ ਜੀ, ਕੜਕ ਤੋਂ ਕੜਕ ਐਕਸ਼ਨ ਲਵੇ ਇਹਨਾਂ ਤੇ। ਇਹ ਤਾਂ ਇੱਥੇ ਕੋਈ ਤਾਂ ਸਰਕਾਰ ਦੀ ਕੋਈ ਸਹੂਲਤ ਵਾਲਾ ਤਾਂ ਕੋਈ ਫਾਇਦਾ ਹੈ ਹੀ ਨਹੀਂ ਕਿ ਅਸੀਂ ਜੇ ਆਪਣੀ ਮਰਜ਼ੀ ਨਾਲ ਜੇ ਪ੍ਰਾਈਵੇਟ ਆ ਜੀ ਧੱਕੇ ਖਾਣੇ, ਫਿਰ ਇੱਥੇ ਫਾਇਦਾ ਕੀ ਹੈ ਸਿਵਲ ਹਸਪਤਾਲਾਂ ਦਾ?
ਕਿੰਨੇ ਕੁ ਘੰਟੇ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
ਵੀਰੇ, 2-2.5 ਘੰਟੇ ਤਾਂ ਸਾਨੂੰ ਖੜੇ ਨੂੰ ਹੋ ਗਿਆ।
ਇੱਦਾਂ ਦਾ ਮਰੀਜ਼ ਫਿਰ ਬੜੀ ਦੁਰਘਟਨਾ ਦੇ ਵਿੱਚ ਆ ਸਕਦਾ, ਬੜੀ ਸੀਰੀਅਸ।
ਵੀਰੇ, ਸਾਡੇ ਖੁਦ ਦੇ ਫਾਦਰ ਸਾਹਿਬ ਨਾਲ ਹੋ ਚੁੱਕਿਆ ਵਾ, ਦੋ ਟਾਂਕਿਆਂ ਤੋਂ ਅਸੀਂ ਆਪਣਾ ਫਾਦਰ ਸਾਹਿਬ ਦੀ ਡੈਥ ਕਰਾ ਚੁੱਕੇ ਹਾਂ। ਸਾਡੇ ਨਾਲ ਜੇ ਇਹੋ ਜਿਹਾ ਪਹਿਲੇ ਭਾਣਾ ਵਾਪਰਿਆ ਸੀ ਤਾਂ ਪਹਿਲੇ ਹੀ ਦੁਖੀ ਹਾਂ, ਤੇ ਅੱਗੋਂ ਜੇ ਸਾਡੇ ਨਾਲ ਅੱਗੋਂ ਵੀ ਇਹ ਭਾਰਾ ਵਾਪਰੂਗਾ ਤਾਂ ਅਸੀਂ ਤਾਂ ਵੀਰੇ ਦੁੱਖ ਦੇ ਮਾਰੇ ਕਲਪ ਕੇ ਬੋਲਾਂਗੇ ਹੀ ਕੁਛ ਨਾ ਕੁਛ। ਹੁਣ ਅਗਲਿਆਂ ਨੂੰ ਇੰਨੀ ਦੇਰ ਹੋ ਗਿਆ ਕਹਿੰਦੇ ਕਿ ਕੋਈ ਵੀਰੇ ਉੱਧਰ ਸੀਰੀਅਸ ਪੇਸ਼ੈਂਟ ਆ, ਸੀਰੀਅਸ ਪੇਸ਼ੈਂਟ ਆ, ਕੋਈ ਗੱਲਬਾਤ ਹੀ ਨਹੀਂ ਹੈਗੀ। ਅੱਗੋਂ ਜੇ ਜ਼ਿਆਦਾ ਕਹਿੰਦੇ, ਅਗਲਾ ਧੱਕੇ ਮਾਰ ਕੇ ਅਗਲਾ ਕਹਿੰਦਾ ਬਾਹਰ ਖੜੋ ਜੀ, ਬਾਹਰ ਖੜੋ, ਇੱਕ ਖੜੋ ਕੋਲ।
ਬਿਲਕੁਲ ਅਣਗਹਿਲੀ ਵਰਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਇਹਨਾਂ ਤੇ ਦੱਸਿਆ ਜਾ ਰਿਹਾ ਵੇ ਇਹਨਾਂ ਵਿਅਕਤੀ ਵੱਲੋਂ ਕਿ ਮੈਂ ਵੀ ਪਹਿਲੇ ਜਿਹੜਾ ਕਿ ਆਪਣੇ ਪਿਤਾ ਜੀ ਨੂੰ ਲੈ ਕੇ ਆਇਆ ਸੀਗਾ ਤੇ ਉਹਨਾਂ ਦੀ ਜਿਹੜੀ ਕਿ ਅਚਾਨਕ ਮੌਤ ਹੋ ਚੁੱਕੀ, ਮੌਤ ਹੋ ਜਾਂਦੀ ਹੈ ਸਿਵਲ ਹਸਪਤਾਲ ਦੇ ਅੰਦਰ। ਜ਼ਿੰਮੇਦਾਰ ਕੌਣ ਹੈ? ਪ੍ਰਸ਼ਾਸਨ ਹੈ, ਸਰਕਾਰ ਹੈ ਜਾਂ ਪੇਸ਼ੈਂਟ ਹੈ? ਇਹ ਕਮੈਂਟ ਸੈਕਸ਼ਨ ਵਿੱਚ ਤੁਸੀਂ ਸਾਨੂੰ ਜ਼ਰੂਰ ਦੱਸਿਓ।